ਪੰਜਾਬੀਓ, ਤੁਸੀਂ ਵਾਕਈ ਪੱਥਰ ਦੇ ਹੋ ਗਏ ਯਾਰ। ਮਾਂ ਪਿਓ ਦਾ ਦੁੱਖ ਦੇਖ ਕੇ ਵੀ ਤੁਸੀਂ ਇੱਕ ਵੀਡੀਓ ਸ਼ੇਅਰ ਨਹੀਂ ਕਰ ਸਕੇ ਤੇ ਇਹ ਨਹੀਂ ਲਿਖ ਸਕੇ ਵੀ ਉਹ ਬੰਦੇ ਨੂੰ ਮੌਕੇ ਤੇ ਕਣ- ਫਾਂਸੀ ਦਿੱਤੀ ਜਾਵੇ ਜਾਂ ਉਹਨੂੰ ਉਹਦਾ ਐਨਕਾਊਂਟਰ ਕੀਤਾ ਜਾਵੇ। ਹਜੇ ਵੀ ਤੁਹਾਡੇ ਕੋਲੇ ਟਾਈਮ ਹੈ ਯਾਰ, ਵੀਡੀਓ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾ ਦਿਓ। ਇਹ ਮਾਂ ਦਾ ਯਾਰ ਪੁੱਤ ਮਾਰਿਆ ਕਿਸੇ ਨੇ, ਜਿਹੜੀ ਮਾਂ ਕਹਿੰਦੀ ਹੁੰਦੀ ਸੀ, ਜਦੋਂ ਮੇਰੇ ਕਾਲਜੇ ਨਾਲ ਮੇਰਾ ਪੁੱਤ ਲੱਗਦਾ ਸੀ, ਸਹੁੰ ਲੱਗੇ ਕਹਿੰਦੀ ਉਦੋਂ ਮੇਰਾ ਕਾਲਜਾ ਠਰ ਜਾਂਦਾ ਸੀਗਾ, ਤੇ ਅੱਜ ਉਹ ਮਾਂ ਪੁੱਤ ਬਿਨਾ ਕਿਵੇਂ ਉਹ ਮਾਂ ਨੂੰ ਨੀਂਦ ਆਊਗੀ ਯਾਰ? ਕਮਾਲ ਦੀ ਗੱਲ ਹੈ, ਤੁਸੀਂ ਇਹ ਗੱਲ ਵੀ ਨਹੀਂ ਲਿਖ ਸਕਦੇ ਵੀ ਉਹ ਬੰਦੇ ਨੂੰ ਫਾਂਸੀ ਮਿਲੇ ਜਾਂ ਮੰਨ ਕੇ ਚੱਲੀ ਉਹ ਬੰਦੇ ਨੂੰ ਅੱਜ ਦੀ ਅੱਜ ਹੀ ਐਨਕਾਊਂਟਰ ਹੋਵੇ, ਅੱਜ ਦੀ ਅੱਜ ਹੀ ਇਹ ਮਾਂ ਨੂੰ ਇਨਸਾਫ ਮਿਲੇ। ਯਾਰ, ਤੁਸੀਂ ਵੀਡੀਓ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾ ਦਿਓ। ਰੋਜ਼ ਹਜ਼ਾਰਾਂ ਮੁੰਡਿਆਂ ਦੇ ਐਨਕਾਊਂਟਰ ਹੁੰਦੇ ਆ, ਇੱਕ ਇਹਦਾ ਹੋ ਜੂ ਤਾਂ ਕਿਹੜਾ ਫਰਕ ਪੈ ਜੂ? ਅਸਲ ਦੇ ਵਿੱਚ ਪੁਲਿਸ ਪ੍ਰਸ਼ਾਸਨ ਕੋਲੇ ਵੀਡੀਓ ਜਾਵੇ ਇਹ, ਤੇ ਵੀਡੀਓ ਜਾਣ ਸਾਰ ਹੀ ਪੁਲਿਸ ਪ੍ਰਸ਼ਾਸਨ ਇੱਕ ਐਕਸ਼ਨ ਲਵੇ, ਉਹਨੂੰ ਰੋਡ ਤੇ ਲੈ ਕੇ ਜਾਵੇ, ਭੱਜਣ ਦਾ ਬਹਾਨਾ ਲਾ ਕੇ ਉਹਦਾ ਐਨਕਾਊਂਟਰ ਕੀਤਾ ਜਾਵੇ। ਇਹੀ ਗੱਲ ਤੁਸੀਂ ਸਾਰਿਆਂ ਨੇ ਕਮੈਂਟਾਂ ਵਿੱਚ ਲਿਖਣੀ ਹੈ। ਜਦੋਂ ਆਪਾਂ ਸਾਰਿਆਂ ਨੇ ਇੱਕੋ ਗੱਲ ਕਹਿਤੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਮੰਨਣੀ ਪਊ, ਗੌਰਮੈਂਟ ਨੂੰ ਮੰਨਣੀ ਪਊ। ਆਪਾਂ ਸਾਰੇ ਜਣੇ ਸਾਥ ਦੇਈਏ ਇਸ ਪਰਿਵਾਰ ਦਾ। ਇੱਕ ਪ੍ਰਵਾਸੀ ਦੁੱਕੀ ਦੇ ਦੱਲੇ ਬੰਦੇ ਨੇ ਯਾਰ ਆਪਣੀ ਪ- ਪੰਜਾਬ ਦਾ ਇੱਕ ਛੋਟਾ ਮਾਸੂਮ ਜਿਹਾ ਫੁੱਲ ਮਾਰਤਾ ਯਾਰ। ਕਮਾਲ ਦੀ ਗੱਲ ਹੈ, ਆਪਾਂ ਇੱਕ ਇਨਸਾਫ ਵੀ ਨਹੀਂ ਦਵਾ ਸਕੇ ਯਾਰ ਸਾਰੇ ਜਣੇ ਇਕੱਠੇ ਹੋ ਕੇ। ਬਾਈ, ਲਾਹਣਤ ਆ ਯਾਰ ਆਪਣੇ ਇਹੋ ਜਿਹੇ ਲੋਕਾਂ ਦੇ। ਤੇ ਜਿਹੜੇ ਸਾਲੇ ਆਪਦੇ ਘਰੇ ਬਣਾਈ ਬੈਠੇ ਆ ਜਮਾਈ ਇਹਨਾਂ ਨੂੰ ਹਨਾ, ਉਹਨਾਂ ਵਾਸਤੇ ਆਪਾਂ ਦੋ ਗੱਲਾਂ ਕਹਿੰਦੇ ਆ, ਸੁਣ ਕੇ ਜਾਇਓ ਤੇ ਵੀਡੀਓ ਸ਼ੇਅਰ ਕਰਿਓ। ਉਹ ਸਾਲੇ ਦੱਲਿਓ, ਤੁਸੀਂ ਇੱਕ ਦਿਨ ਯਾਦ ਰੱਖਿਓ ਮੇਰੀ ਗੱਲ ਅੱਜ ਦੀ, ਸੋਡੀਆਂ ਕੁੜੀਆਂ ਲੈ ਕੇ ਭੱਜਣਗੇ ਇਹ ਜਿਹੜੇ ਤੁਸੀਂ ਕਮਰੇ ਦੇਈ ਬੈਠੇ ਹੋ ਨਾ ਇਹਨਾਂ ਨੂੰ ਦੋ ਦੋ ਚਾਰ ਚਾਰ ਹਜ਼ਾਰ ਤੇ। ਸਾਲਿਓ, ਤੁਹਾਨੂੰ ਆਪਦੀ ਇੱਜ਼ਤ ਦੀ ਪਰਵਾਹ ਨਹੀਂ। ਸਾਲੇ ਦੁੱਕੀ ਦੇ ਦੱਲੇ ਬੰਦੇ ਘਰੇ ਆਪਦੇ ਜਮਾਈ ਬਣਾਈ ਬਣਾਈ ਬੈਠੇ ਆ ਇਹਨਾਂ ਨੂੰ। ਵੀਡੀਓ ਬਸ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ ਬਣ ਕੇ, ਤੇ ਇਹਨਾਂ ਦੱਲੇ ਨੂੰ ਕਿਸੇ ਐਸੇ ਟਾਈਮ ਸਜ਼ਾ ਮਿਲੇ, ਕਿਉਂਕਿ ਚਾਰ ਪੰਜ ਸਾਲਾਂ ਨੂੰ ਆਪਾਂ ਭੁੱਲ ਜਾਵਾਂਗੇ ਤੇ ਬਰੀ ਹੋ ਕੇ ਸਾਲਾ, ਠੀਕ ਹੈ ਨਾ, ਫੇਰ ਦੁਨੀਆ ਦੇਖੂਗਾ। ਮੈਂ ਨਾ ਯਾਰ, ਤੁਸੀਂ ਡਟ ਕੇ ਅੱਜ ਜੇ ਸਾਥ ਦੇ ਰਹੇ ਹੋ ਇਹ ਭੈਣ ਦਾ, ਇਹ ਪਰਿਵਾਰ ਦਾ, ਤਾਂ ਅੱਜ ਦੀ ਅੱਜ ਹੀ ਸਜ਼ਾ ਮਿਲ ਸਕਦੀ ਹੈ ਉਹਨੂੰ। ਤੁਸੀਂ ਸਾਰੇ ਜਾਣੇ ਯਾਰ ਇੱਕੋ ਗੱਲ ਲਿਖ ਦਿਓ ਵੀ ਇਹ ਬੰਦੇ ਨੂੰ ਯਾਰ ਅੱਜ ਫਾਂਸੀ ਮਿਲੇ। ਓਏ, ਆ ਪਰਿਵਾਰ ਦਾ ਦੁੱਖ ਦੇਖ ਕੇ ਸਹੁੰ ਲੱਗੇ ਖੂਨ ਖੌਲਦਾ ਹੈ। ਜੇ ਤੁਸੀਂ ਨਾ ਨਾ ਨਾਲ ਖੜੇ ਤਾਂ ਪੰਜਾਬੀਓ ਫਿਰ ਇਹ ਗੱਲ ਯਾਦ ਰੱਖਿਓ, ਕਿਸੇ ਦਿਨ ਇਹ ਵੀ ਆ- ਆ- ਆਪਣੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਹੱਥ ਪਾਉਣਗੇ, ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣਗੇ। ਯਾਦ ਰੱਖਿਓ, ਅੱਜ ਸਮਾਂ ਖੜ ਜਾਓ ਸਾਰੇ ਜਾਣੇ ਯਾਰ, ਕਹਿ ਦਿਓ ਗਵਰਨਮੈਂਟ ਨੂੰ ਵੀ ਅੱਜ ਦੀ ਅੱਜ ਇਹਦੇ ਗੋਲੀ ਮਾਰੋ ਸਾਲੇ ਦੱਲੇ ਬੰਦੇ ਦੇ, ਜਿਹਨੇ ਇੱਕ ਮਾਸੂਮ ਫੁੱਲ ਰਗੜ ਕੇ ਰੱਖਤਾ, ਫ- ਮਾਸੂਮ ਉਹ ਕਰਤਾ ਯਾਰ, ਬਲਾਤਕਾਰ ਕਰਤਾ ਯਾਰ ਇੱਕ ਬੱਚੇ ਦਾ, ਉਹ ਵੀ ਚਾਰ ਸਾਲ ਦੇ ਦਾ ਯਾਰ। ਹੈਰਾਨਗੀ ਵਾਲੀ ਗੱਲ ਹੈ ਯਾਰ, ਚਾਰ ਸਾਲ ਦਾ ਮਾਸੂਮ ਬੱਚਾ ਸੀ ਓਏ। ਸਹੁੰ ਲੱਗੇ ਰੋਣ ਆਉਂਦਾ ਜਦੋਂ ਇਹਨਾਂ ਮਾਂ ਪਿਓ ਦਾ ਦੁੱਖ ਦੇਖਦੇ ਆ। ਸੋਨੂੰ ਪੰਜਾਬੀਓ ਮਾੜਾ ਜਿਹਾ ਵੀ ਦੁੱਖ ਨਹੀਂ ਆਇਆ ਯਾਰ। ਵੀਡੀਓ ਕਰ ਦਿਓ ਸ਼ੇਅਰ ਯਾਰ, ਕਰ ਦਿਓ ਪਬਲਿਕ ਯਾਰ, ਗਵਰਨਮੈਂਟ ਤੱਕ ਜਾਵੇ, ਗਵਰਨਮੈਂਟ ਨੂੰ ਮੰਨਣੀ ਪਊਗੀ ਸੋਡੀ ਜੇਕਰ ਤੁਸੀਂ ਸਾਰੇ ਇੱਕ ਪਾਸੇ ਖੜ ਗਏ ਤਾਂ।
ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਗਵਰਨਮੈਂਟ ਨੂੰ ਮੰਨਣੀ ਪਵੇ ਆਪਣੀ ਵੀ ਇਹਦੇ ਗੋਲੀ ਮਾਰੋ ਅੱਜ ਦੀ ਅੱਜ, ਚੌਂਕ 'ਚ ਖੜਾ ਕੇ ਕਹਿ ਦਿਓ ਵੀ ਭੱਜਦਾ ਸੀਗਾ। ਅੱਗੇ ਕਿਹੜਾ ਤੁਸੀਂ ਪੰਜਾਹ ਮੁੰਡੇ ਮਾਰੇ ਆ, ਅੱਗੇ ਕਿਹੜਾ ਕੋਈ ਮਾਰਿਆ ਨਹੀਂਗਾ। ਇਹਨੂੰ ਮਾਰ ਦਿਓਗੇ ਤਾਂ ਕਿਹੜਾ ਕੋਈ ਫਰਕ ਪੈ ਜਾਊਗਾ? ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ।